ਸੰਗਤ ਜੀ, ਜਿਹੜੇ ਗੁਰੂ ਕੇ ਲੰਗਰ ਅਸੀਂ ਆਪਣੇ ਹੱਥੀਂ ਪਕਾਉਣੇ ਸੀ, ਅੱਜ ਉਹ ਅਸੀਂ ਬਾਹਰੋਂ ਦਿਹਾੜੀ ਤੇ ਬੰਦੇ ਬੁਲਾ ਕੇ ਲੈ ਕੇ ਆਉਂਦੇ ਆਂ ਤੇ ਆਖਦੇ ਆਂ ਕਿ ਭਾਈ, ਅਸੀਂ ਗੁਰਪੁਰਬ ਮਨਾਉਣ ਲੱਗੇ ਆਂ, ਸਮਾਗਮ ਮਨਾਉਣ ਲੱਗੇ ਆਂ ਤੇ ਸੰਗਤ ਨੂੰ ਲੰਗਰ ਛਕਾਉਣਾ ਏ ਤੇ ਤੁਸੀਂ ਜਿੰਨੇ ਪੈਸੇ ਲਓਗੇ, ਅਸੀਂ ਤੁਹਾਨੂੰ ਪੈਸੇ ਦੇ ਦੇਵਾਂਗੇ, ਲੰਗਰ ਪਕਾ ਦਿਓ। ਖਿਆਲ ਕਰਿਓ ਜੇ, ਸਮਾਂ ਸੀ, ਕਹਿੰਦੇ ਬਾਹਰੋਂ ਨੱਚਣ ਵਾਲੀਆਂ ਤੇ ਗਾਉਣ ਵਾਲੀਆਂ ਬੁਲਾਈਆਂ ਜਾਂਦੀਆਂ ਸੀ ਤੇ ਰੋਟੀ ਪਕਾਉਣ ਵਾਲੀਆਂ ਬੀਬੀਆਂ ਘਰ ਘਰ ਵਿੱਚ, ਪਿੰਡਾਂ ਪਿੰਡਾਂ ਵਿੱਚ ਹੁੰਦੀਆਂ ਸਨ, ਗੁਰੂ ਘਰ ਆਣ ਕੇ ਰੋਟੀਆਂ ਪਕਾਉਂਦੀਆਂ ਸਨ। ਤੁਸੀਂ ਖਿਆਲ ਕਰਿਓ, ਦਰਬਾਰ ਸਾਹਿਬ ਜਾਓਗੇ ਨਾ, ਜਦੋਂ ਉੱਥੇ ਲੰਗਰ ਪਕਦਾ ਹੈ, ਬੀਬੀਆਂ ਆਪਸ ਵਿੱਚ ਲੜ ਪੈਂਦੀਆਂ ਨੇ ਕਿ ਹੁਣ ਤੂੰ ਪਰਾਂ ਹੋ, 10 ਮਿੰਟ ਮੈਨੂੰ ਸੇਵਾ ਕਰ ਲੈਣ ਦੇ। ਅਸੀਂ ਤੇ ਆਪ ਹੱਥੀਂ ਕਿਰਤ ਕਰਨੀ ਸੀ, ਸੇਵਾ ਕਰਨੀ ਸੀ। ਇਹ ਕਸੂਰ ਪ੍ਰਬੰਧਕਾਂ ਦਾ ਨਹੀਂ, ਇਹ ਕਸੂਰ ਸਾਡਾ ਆਪ ਦਾ ਏ। ਸਾਨੂੰ ਪਤਾ ਏ ਕਿ ਇਸ ਟਾਈਮ ਭੋਗ ਪੈਣਾ ਏ ਤੇ ਅਸੀਂ ਘਰਾਂ ਵਿੱਚੋਂ ਉਸ ਟਾਈਮ ਨਿਕਲਦੇ ਆਂ ਤੇ ਆਉਂਦੇ ਆਂ ਤੇ ਉੱਥੋਂ ਹੀ ਦੂਰੋਂ ਮੱਥਾ ਟੇਕ ਕੇ, ਲੰਗਰ ਛਕ ਕੇ, ਪ੍ਰਸਾਦ ਲੈ ਕੇ ਘਰ ਨੂੰ ਆਉਂਦੇ ਆਂ। ਅੱਜ ਸਾਡੇ ਬੱਚੇ ਇਤਿਹਾਸ ਤੋਂ ਦੂਰ, ਬਾਣੀ ਤੋਂ ਦੂਰ, ਸਿੱਖੀ ਤੋਂ ਦੂਰ। ਇਹ ਕਿਸ ਦਾ ਕਸੂਰ ਹੈ? ਇਹ ਸਾਡਾ ਆਪ ਦਾ ਕਸੂਰ ਹੈ। ਖਿਆਲ ਕਰਿਓ ਜੇ, ਆਉਣ ਵਾਲਾ ਸਮਾਂ ਬੜਾ ਭਿਆਨਕ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।